ਹਾਂਜੀ, ਆਪਾਂ ਜੀ ਇਹ ਕੱਚੀ ਹਲਦੀ ਦਾ ਅਚਾਰ ਬਣਾਇਆ। ਦੇਖੋ ਜੀ, ਬਹੁਤ ਹੀ ਵਧੀਆ ਬਣਿਆ ਹੈਗਾ ਆ। ਕੱਚੀ ਹਲਦੀ ਆਪਣੇ ਲਈ ਬਹੁਤ ਹੀ ਜ਼ਿਆਦਾ ਗੁੱਡ ਹੈਗੀ ਆ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਚਲੋ ਅਚਾਰ ਨੂੰ ਬਣਾਈਏ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਅਚਾਰ, ਜਿਹੜਾ ਕਿ ਆਪਾਂ ਹਲਦੀ ਦਾ ਅਚਾਰ ਬਣਾਵਾਂਗੇ। ਤੁਹਾਨੂੰ ਪਤਾ ਹੀ ਹੈ ਕਿ ਸਰਦੀਆਂ ਦੀ ਰੁੱਤ ਦੇ ਵਿੱਚ ਅੱਜ ਕੱਲ੍ਹ ਹਲਦੀ ਬਹੁਤ ਹੀ ਵਧੀਆ ਮਾਰਕੀਟ ਦੇ ਵਿੱਚ ਆਉਂਦੀ ਹੈਗੀ ਆ ਤੇ ਇਹ ਜੀ ਕੱਚੀ ਹਲਦੀ ਹੈਗੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਵਾਸ਼ ਕਰ ਲਿਆ ਆ। ਵਾਸ਼ ਕਰਕੇ ਥੋੜ੍ਹਾ ਜਿਹਾ ਡਰਾਈ ਕਰ ਲੈਣਾ ਕਿਸੇ ਕੱਪੜੇ ਦੇ ਨਾਲ, ਟਾਵਲ ਦੇ ਨਾਲ। ਹੁਣ ਆਪਾਂ ਜੀ ਕੀ ਕਰਨਾ ਹੈਗਾ, ਇਹਨੂੰ ਆਪਾਂ ਛਿੱਲ ਲੈਣਾ ਹੈਗਾ ਆ। ਇਹਦੇ ਵਿੱਚ ਆਪਾਂ ਥੋੜੀਆਂ ਜਿਹੀਆਂ ਇਹ ਹਰੀਆਂ ਮਿਰਚਾਂ ਪਾਵਾਂਗੇ, ਥੋੜੇ ਇਹਨਾਂ ਨੂੰ ਚੀਰਾ ਲਾ ਲਾਂਗੇ। ਤੁਸੀਂ ਇਹਦੇ ਵਿੱਚ ਜੇ ਅਦਰਕ ਵੀ ਪਾਉਣਾ ਆ, ਉਹ ਵੀ ਕੱਟ ਕੇ ਪਾ ਸਕਦੇ ਆ। ਮਿਕਸ ਅਚਾਰ ਬਣਾਉਣਾ ਆ, ਕੈਰਟ, ਸ਼ਲਗਮ, ਜੋ ਵੀ ਤੁਸੀਂ ਵਿੱਚ ਮਿਕਸ ਕਰਨੀਆਂ ਚੀਜ਼ਾਂ ਕਰ ਸਕਦੇ ਆ, ਪਰ ਅਸੀਂ ਇਕੱਲੀ ਹਲਦੀ ਤੇ ਥੋੜੀ ਜਿਹੀ ਇਹਦੇ ਵਿੱਚ ਗ੍ਰੀਨ ਮਿਰਚਾਂ ਪਾਵਾਂਗੇ। ਇਹ ਜੀ ਆਪਾਂ ਅਚਾਰ ਬਣਾਉਣਾ। ਤੁਹਾਨੂੰ ਪਤਾ ਹੀ ਹਲਦੀ ਦੇ ਆਪਣੇ ਲਈ ਬਹੁਤ ਹੀ ਜ਼ਿਆਦਾ ਫਾਇਦੇ ਹੈਗੇ ਆ। ਹਲਦੀ ਆਪਣੇ ਸਿਹਤ ਦੇ ਵਾਸਤੇ ਬਹੁਤ ਜ਼ਿਆਦਾ ਗੁੱਡ ਹੈਗੀ ਆ। ਕੱਚੀ ਹਲਦੀ ਤਾਂ ਮੋਸਟਲੀ ਦੇ ਜ਼ਿਆਦਾ ਬੈਨੀਫਿਟ ਹੈਗੇ ਆ। ਤੁਸੀਂ ਇਹਨੂੰ ਦੁੱਧ ਦੇ ਵਿੱਚ ਪਾ ਕੇ ਵੀ ਪੀ ਸਕਦੇ ਆ ਕਿ ਆਪਣੇ ਬਲੱਡ ਨੂੰ ਇਹ ਪਤਲਾ ਰੱਖਦੀ ਆ ਤੇ ਆਪਣੀ ਇਮਿਊਨਿਟੀ ਨੂੰ ਬਹੁਤ ਜ਼ਿਆਦਾ ਸਟਰੋਂਗ ਕਰਦੀ ਆ। ਕੋਈ ਵੀ ਆਪਣੀ ਬਾਡੀ ਦੇ ਵਿੱਚ ਸਵੈਲਿੰਗ ਹੋਈ ਆ, ਕੋਈ ਸੱਟ ਚੋਟ ਲੱਗੀ ਆ ਤੇ ਹਲਦੀ ਬਹੁਤ ਛੇਤੀ ਜੀ ਰਿਕਵਰੀ ਕਰਦੀ ਹੈਗੀ ਆ। ਇਹ ਜੀ ਬਹੁਤ ਵਧੀਆ ਚੀਜ਼ ਹੈਗੀ। ਚਲੋ ਜੀ, ਹੁਣ ਆਪਾਂ ਕੀ ਕਰਨਾ ਹੈਗਾ, ਇਹਨੂੰ ਸਭ ਤੋਂ ਪਹਿਲਾਂ ਆਪਾਂ ਇਹਨੂੰ ਛਿੱਲ ਲੈਣਾ ਹੈਗਾ ਆ। ਹਾਂਜੀ, ਤੁਸੀਂ ਕੋਈ ਵੀ ਕੱਪੜਾ ਜਾਂ ਕੋਈ ਹੋਰ ਚੀਜ਼ ਰੱਖ ਲੈਣੀ, ਕਿਉਂਕਿ ਇਹਦਾ ਕਾਊਂਟਰ ਨੂੰ ਵੀ ਕਲਰ ਲੱਗ ਜਾਂਦਾ ਆ, ਆਪਣੇ ਹੱਥਾਂ ਨੂੰ ਤਾਂ ਲੱਗਦਾ ਹੀ ਆ। ਜੇ ਤੁਸੀਂ ਗਲਵਜ਼ ਪਾਉਣੇ ਆ, ਹੱਥ ਤੇ ਗਲਵਜ਼ ਪਾ ਕੇ ਇਹਨੂੰ ਛਿੱਲ ਲਓ। ਹੁਣ ਆਪਾਂ ਸਾਰੀ ਨੂੰ ਜੀ ਇਸ ਤਰ੍ਹਾਂ ਇਹਨੂੰ ਛਿੱਲ ਲੈਣਾ ਹੈਗਾ ਆ। ਜਿਹੜੀ ਪਤਲੀ ਪਤਲੀ ਇਹਦੀ ਆਪਾਂ ਸਕਿਨ ਲਾ ਦੇਣੀ ਹੈਗੀ ਆ। ਬਾਅਦ ਦੇ ਵਿੱਚ ਫਿਰ ਆਪਾਂ ਇਹਦੇ ਪੀਸ ਕੱਟ ਲੈਣੇ ਹੈਗੇ ਆ, ਜਿੱਦਾਂ ਨਾਈਫ ਦੇ ਨਾਲ ਕੱਟ ਲਓ ਜਾਂ ਤੁਸੀਂ ਫਰਾਈ ਕੱਟਣ ਵਾਲੀ ਨਾਲ ਕੱਟ ਲਓ, ਜਿੱਦਾਂ ਮਰਜ਼ੀ ਕੱਟ ਲਓ। ਹਾਂਜੀ, ਜਿੰਨੀ ਕੁ ਵੀ ਜੇ ਤੁਸੀਂ ਥੋੜੀ ਪਤਲੀ ਛਿੱਲ ਲਾਉਣੀ ਜਾਂ ਚੰਗੀ ਤਰ੍ਹਾਂ ਇਹਦੀ ਮੋਟੀ ਛਿੱਲ ਲਾਉਣੀ, ਉਹ ਵੀ ਤੁਹਾਡੇ ਤੇ ਹੈਗੇ ਆ। ਪਰ ਇਹ ਹਲਦੀ ਵਧੀਆ ਹੈਗੀ ਬਹੁਤ, ਇਹਦੇ ਪੀਸ ਵਧੀਆ ਹੈਗੇ ਆ। ਕਈ ਵਾਰ ਇਹਦੇ ਵਿੱਚ ਸਟਕ ਹੋ ਜਾਂਦਾ ਤਾਂ ਫਿਰ ਉਹ ਛਿੱਲਦਾ ਨਹੀਂ ਹੈਗਾ। ਹਾਂਜੀ, ਇਹ ਸਾਰੀ ਆਪਾਂ ਇੱਦਾਂ ਛਿੱਲ ਲੈਣੀ ਹੈਗੀ ਕੰਟੀਨਿਊ। ਛਿੱਲ ਕੇ ਤੇ ਫਿਰ ਜੀ ਆਪਾਂ ਇਹਨੂੰ ਕੱਟ ਲੈਣਾ ਹੈ ਜਾਂ ਕੱਟ ਲੈਣਾ ਜਾਂ ਆਪਾਂ ਫਰਾਈ ਵਾਲੇ ਦੇ ਨਾਲ, ਜਿੱਦਾਂ ਵੀ ਮਸ਼ੀਨ ਦੇ ਨਾਲ ਵੀ ਕੱਟ ਸਕਦੇ ਹੈਗੇ ਆ, ਕਟਰ ਦੇ ਨਾਲ। ਦੇਖੋ ਜੀ, ਬਹੁਤ ਵਧੀਆ ਚੀਜ਼ ਹੈ ਜੀ, ਨਾਲੇ ਹੱਥਾਂ ਨੂੰ ਤੁਹਾਡੇ ਕਲਰ ਚੜ ਜਾਂਦਾ ਆ। ਬਹੁਤ ਜ਼ਿਆਦਾ ਤਾਕਤਵਰ ਆ ਹਲਦੀ। ਸਾਈਡਾਂ ਆਪਾਂ ਇਹਦੀਆਂ ਤਾਂ ਨਾਈਫ ਦੇ ਨਾਲ ਕੱਟ ਦੇਣੀਆਂ ਹੈਗੀਆਂ ਆ। ਇਸੇ ਤਰ੍ਹਾਂ ਹੀ ਆਪਾਂ ਜਿਹੜੀ ਆਪਣੀ ਸਾਰੀ ਹਲਦੀ ਹੈਗੀ ਆ, ਇਹ ਹੁਣ ਛਿੱਲ ਲੈਣੀ ਹੈਗੀ ਆ।
ਹਲਦੀ ਜੀ ਆਪਾਂ ਸਾਰੀ ਛਿੱਲ ਲਈ ਹੈਗੀ ਆ ਤੇ ਇਹਨੂੰ ਆਪਾਂ ਵਾਸ਼ ਕਰ ਲਿਆ ਤੇ ਚੰਗੀ ਤਰ੍ਹਾਂ ਡਰਾਈ ਕਰ ਲਿਆ ਹੈਗਾ। ਹੁਣ ਆਪਾਂ ਜੀ ਇਹਨੂੰ ਕੱਟਣ ਲੱਗੇ, ਇਹਨੂੰ ਆਪਾਂ ਇਹਦੇ ਫਰਾਈ ਕਟਰ ਦੇ ਨਾਲ ਹੀ ਇੱਦਾਂ ਕੱਟ ਲੈਣਾ ਹੈਗਾ। ਇਹ ਫਿਰ ਇਸ ਤਰ੍ਹਾਂ ਦੇ ਇੱਦਾਂ ਪੀਸ ਬਣਨੇ ਆ। ਇੱਕ ਪੀਸ ਮੈਂ ਕੱਟਿਆ ਸੀਗਾ। ਜੇ ਤੁਸੀਂ ਇਹਨੂੰ ਬਾਅਦ ਦੇ ਵਿੱਚ ਨਾਈਫ ਦੇ ਨਾਲ ਹੋਰ ਵੀ ਡਿਵਾਈਡ ਕਰ ਲਓ, ਇਹਨੂੰ ਹਾਫ ਕਰ ਲਓ, ਤਾਂ ਕਿਉਂਕਿ ਹਲਦੀ ਦਾ ਅਚਾਰ ਆਪਾਂ ਜ਼ਿਆਦਾ ਨਹੀਂ ਖਾਂਦੇ, ਤੇ ਛੋਟੇ ਪੀਸ ਵੀ ਕਰ ਸਕਦੇ ਹੈਗੇ ਆ। ਹੁਣ ਆਪਾਂ ਜੀ ਇਹਨੂੰ ਕੱਟ ਲੈਣਾ ਇਹਦੇ ਨਾਲ ਹੀ ਕਟਰ ਦੇ ਵਿੱਚ ਪਾ ਕੇ। ਇਹ ਜੇ ਤੁਸੀਂ ਨਾਈਫ ਨਾਲ ਕੱਟਣਾ, ਨਾਈਫ ਨਾਲ ਵੀ ਕੱਟ ਸਕਦੇ ਆ। ਇਹਦੇ ਨਾਲ ਥੋੜ੍ਹਾ ਜਿਹਾ ਛੇਤੀ ਕੱਟਿਆ ਜਾਂਦਾ। ਹਾਂਜੀ, ਇੱਦਾਂ ਪੀਸ ਫਿਰ ਬਣਦੇ ਹੈਗੇ ਆ ਲੰਬੇ ਲੰਬੇ। ਇੱਦਾਂ ਆਪਾਂ ਜਿਹੜੀ ਸਾਰੀ ਹਲਦੀ ਆਪਣੀ ਇਹ ਜੀ ਕੱਟ ਲੈਣੀ ਹੈਗੀ ਆ। ਜੇ ਤੁਸੀਂ ਨਾਈਫ ਨਾਲ ਕੱਟਣੀ ਆ, ਤੁਸੀਂ ਨਾਈਫ ਨਾਲ ਵੀ ਕੱਟ ਸਕਦੇ ਹੈਗੇ ਆ। ਥੋੜ੍ਹਾ ਜਿਹਾ ਹਾਰਡ ਆ, ਇਹਨੂੰ ਜਦੋਂ ਪ੍ਰੈਸ ਕਰਦੇ ਹੈਗੇ ਆ, ਪਰ ਇੱਕੋ ਵਾਰੀ ਤੁਹਾਡਾ ਪੀਸ ਕੱਟਿਆ ਜਾਂਦਾ ਹੈਗਾ ਆ। ਇਹ ਵਧੀਆ ਚੀਜ਼, ਇੱਦਾਂ ਕੰਟੀਨਿਊ ਆਪਾਂ ਸਾਰੇ ਹੀ ਕੱਟ ਲੈਣੇ ਹੈਗੇ ਪੀਸ, ਜਿੱਡੇ ਵੀ ਆਪਾਂ ਪੀਸ ਬਣਾਉਣੇ ਹੈਗੇ ਆ। ਹਾਂਜੀ, ਹਲਦੀ ਜੀ ਆਪਾਂ ਸਾਰੀ ਕੱਟ ਲਈ ਹੈਗੀ ਆ, ਤਾਂ ਇਹਦੇ ਆਪਾਂ ਲੰਬੇ ਪੀਸ ਬਣਾ ਕੇ ਤੇ ਥੋੜੇ ਇਹਦੇ ਛੋਟੇ ਪੀਸ ਕਰਦੇ ਆ, ਕਿਉਂਕਿ ਆਪਾਂ ਹਲਦੀ ਨੂੰ ਜ਼ਿਆਦਾ ਨਹੀਂ ਖਾਣਾ ਹੁੰਦਾ, ਸਿਰਫ ਦਵਾਈ ਦੇ ਤੌਰ ਤੇ ਇਹ ਅਚਾਰ ਖਾਣਾ ਹੈਗਾ। ਰੈਗੂਲਰ ਅਚਾਰ ਵਾਂਗੂ ਨਹੀਂ ਖਾਣਾ ਵੀ ਬਹੁਤ ਜ਼ਿਆਦਾ ਖਾ ਲੈਣਾ ਆ। ਐਵਰੀਡੇ ਤੁਸੀਂ ਦੋ ਤਿੰਨ ਪੀਸ ਜਿੱਦਾਂ ਲੈ ਸਕਦੇ ਆ, ਜਿੰਨਾ ਕੁ ਲੈਣਾ ਹੈਗਾ। ਤਾਂ ਛੋਟੇ ਪੀਸ ਆਪਾਂ ਬਣਾਏ ਹੈਗੇ ਆ। ਤੇ ਜਿਹੜੀਆਂ ਆਪਣੇ ਕੋਲ ਜੀ ਮਿਰਚਾਂ ਹੈਗੀਆਂ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਚੀਰਾ ਲਾ ਕੇ ਸਾਰੀਆਂ ਇਹ ਵੀ ਵਿੱਚ ਪਾ ਦੇਣੀਆਂ। ਇਹਦੇ ਵਿੱਚ ਫਿਰ ਮਸਾਲੇ ਆਪਣੇ ਚਲੇ ਜਾਂਦੇ ਆ। ਤੇ ਫਿਰ ਬਾਅਦ ਦੇ ਵਿੱਚ ਆਪਾਂ ਜੀ ਸਰੋਂ ਦਾ ਤੇਲ ਪਾ ਕੇ ਤੇ ਇਹਦਾ ਥੋੜ੍ਹਾ ਜਿਹਾ ਫਰਾਈ ਕਰਕੇ ਅਚਾਰ ਦੇ ਵਿੱਚ ਪਾਉਣਾ ਮਸਾਲੇ ਮਸੂਲੇ। ਹੁਣ ਜੀ ਆਪਾਂ ਸਾਰੀਆਂ ਮਿਰਚਾਂ ਨੂੰ ਇੱਦਾਂ ਚੀਰੇ ਲਾ ਲੈਣੇ ਹੈਗੇ ਆ। ਤੇ ਜਿਹੜੇ ਜੀ ਆਪਣੇ ਕੋਲ ਛਿਲਕੇ ਹੈਗੇ ਹਲਦੀ ਦੇ, ਆਪਾਂ ਛਿੱਲੇ ਹੈਗੇ ਆ, ਇਹਨਾਂ ਨੂੰ ਤੁਸੀਂ ਸੁੱਟਣਾ ਨਹੀਂ ਹੈਗਾ, ਇਹ ਆਪਾਂ ਇੱਦਾਂ ਹੀ ਰੱਖ ਸਕਦੇ। ਜਦੋਂ ਵੀ ਆਪਾਂ ਦੁੱਧ ਦਾ ਕੱਪ ਉਬਾਲਣਾ ਹੈ ਰਾਤ ਨੂੰ ਬੈੱਡ ਟਾਈਮ ਤੇ, ਤੁਸੀਂ ਇਹ ਹਲਦੀ ਵਾਲਾ ਦੁੱਧ ਬਣਾ ਸਕਦੇ। ਬਹੁਤ ਹੀ ਜ਼ਿਆਦਾ ਸਟਰੋਂਗ ਹੈ, ਆਪਾਂ ਵਾਸ਼ ਕੀਤੇ ਆਲਰੇਡੀ, ਇਹ ਕੀਪ ਕਰ ਲੈਣੇ। ਹਾਂਜੀ, ਸਾਰੀਆਂ ਮਿਰਚਾਂ ਨੂੰ ਆਪਾਂ ਚੀਰੇ ਲਾ ਲੈਣੇ ਇਸ ਤਰ੍ਹਾਂ। ਹਾਂਜੀ, ਫਿਰ ਜੀ ਆਪਾਂ ਹੁਣ ਅਚਾਰ ਬਣਾਉਣ ਲੱਗੇ ਹੈਗੇ ਇਹਦਾ। ਹਾਂਜੀ, ਆਪਣੇ ਕੋਲ ਜੀ ਜਿਹੜੇ ਆਪਾਂ ਮਸਾਲੇ ਪਾਉਣੇ ਹੈਗੇ ਅਚਾਰ ਦੇ ਵਿੱਚ, ਉਹ ਆਪਾਂ ਥੋੜ੍ਹੇ ਜਿਹੇ ਡਰਾਈ ਰੋਸਟ ਕਰਨੇ ਆ। ਹੁਣ ਮੈਂ ਫਰਾਈ ਪੈਨ ਨੂੰ ਥੋੜ੍ਹਾ ਜਿਹਾ ਗਰਮ ਹੋ ਗਿਆ ਤੇ ਇਹਦੇ ਵਿੱਚ ਪਾ ਦੂੰਗੀ। ਹਾਂਜੀ, ਇਹ ਹੈਗਾ ਜੀ ਸੁੱਕਾ ਧਨੀਆ ਹੈਗਾ ਆ। ਇਹ ਧਨੀਆ ਆਰਗੈਨਿਕ ਹੈਗਾ ਜੀ, ਆਪਾਂ ਇਹ ਘਰੇ ਗਰੋ ਕੀਤਾ ਹੈਗਾ ਆ। ਆਪਾਂ ਨੂੰ ਘਰ ਦਾ ਧਨੀਆ ਉਗਾ ਲੈਣਾ ਚਾਹੀਦਾ ਜੀ, ਬਹੁਤ ਵਧੀਆ ਹੋ ਜਾਂਦਾ ਹੈਗਾ ਆ। ਤੇ ਇਹਦੇ ਵਿੱਚ ਜੀ ਆਪਾਂ ਹੁਣ ਇਹ ਸੌਂਫ ਪਾਵਾਂਗੇ। ਇਹ ਵਾਲੀ ਜੀ ਸਰੋਂ ਹੈਗੀ ਆ, ਇਹ ਜੀ ਮੇਥੀ ਦਾਣਾ ਹੈਗਾ ਆ, ਕਾਲੀ ਮਿਰਚ ਹੈਗੀ ਆ, ਆਹ ਵਾਲਾ ਜੀਰਾ ਹੈਗਾ ਆ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਕਲੌਂਜੀ ਪਾਉਣੀ, ਇਹਨੂੰ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਹਾਂਜੀ, ਇਹਨੂੰ ਆਪਣੇ ਤੇ ਇਹ ਵਾਲੇ ਜੀ ਸੁੱਕੇ ਮਸਾਲੇ ਜਿਹੜੇ ਲੂਣ ਮਿਰਚ ਮਸਾਲਾ ਆ, ਦੇਗੀ ਮਿਰਚ ਤੇ ਇੱਕ ਚਮਚਾ ਆਪਾਂ ਆਮਚੂਰ ਦਾ ਪਾਵਾਂਗੇ। ਹੁਣ ਆਪਣੇ ਜਿੰਨੇ ਵੀ ਮਸਾਲੇ ਹੈਗੇ, ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰ ਲੈਣਾ ਹੈਗਾ ਆ। ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਪੀਸਣਾ, ਬਹੁਤ ਬਰੀਕ ਨਹੀਂ ਕਰਨਾ ਹੈਗਾ, ਠੰਡਾ ਕਰਕੇ ਆਪਾਂ ਇਹਨਾਂ ਨੂੰ ਪੀਸ ਲੈਣਾ ਹੈਗਾ।
ਇਹ ਜੀ ਜਦੋਂ ਆਪਾਂ ਇਹਨਾਂ ਨੂੰ ਡਰਾਈ ਰੋਸਟ ਕਰਦੇ ਹਾਂ ਤਾਂ ਫਿਰ ਬਹੁਤ ਹੀ ਵਧੀਆ ਜੀ ਇਹਨਾਂ ਦਾ ਅਰੋਮਾ ਜਿਹੜਾ ਸਮੈਲ ਹੈਗੀ ਆ ਬਹੁਤ ਨਾਈਸ ਆਉਂਦੀ ਆ। ਅਚਾਰ ਦੀ ਸ਼ੈਲਫ ਲਾਈਫ ਵੀ ਵੱਧ ਜਾਂਦੀ ਹੈਗੀ, ਤੁਸੀਂ ਜ਼ਿਆਦਾ ਟਾਈਮ ਰੱਖ ਸਕਦੇ ਹੈਗੇ ਆ। ਹਾਂਜੀ, ਹਲਕਾ ਜਿਹਾ ਇਹਨਾਂ ਨੂੰ ਆਪਾਂ ਰੋਸਟ ਕਰ ਲੈਣਾ ਹੈਗਾ ਆ। ਬਾਅਦ ਦੇ ਵਿੱਚ ਆਪਣੇ ਕੋਲ ਸਰੋਂ ਦਾ ਤੇਲ ਹੈਗਾ, ਉਹਦੇ ਵਿੱਚ ਆਪਾਂ ਉਹਨੂੰ ਗਰਮ ਕਰਕੇ ਠੰਡਾ ਕਰਕੇ ਤੇ ਹਲਦੀ ਤਾਂ ਜਿਹੜੀਆਂ ਆਪਣੀਆਂ ਮਿਰਚਾਂ ਆ ਆਪਾਂ ਫਰਾਈ ਕਰ ਲੈਣੀਆਂ ਹੈਗੀਆਂ ਤੇ ਮਸਾਲੇ ਪਾ ਦੇਣੇ ਆ। ਜੀ ਬਹੁਤ ਵਧੀਆ ਅਚਾਰ ਬਣਦਾ ਆ, ਹੈਲਥ ਵਾਸਤੇ ਵੀ ਬਹੁਤ ਗੁੱਡ ਹੈਗਾ ਆ। ਹਲਦੀ ਦਾ ਅਚਾਰ ਆਪਾਂ ਨੂੰ ਜ਼ਰੂਰ ਬਣਾਉਣਾ ਚਾਹੀਦਾ। ਹੁਣ ਮਸਾਲੇ ਜੀ ਆਪਣੇ ਰੋਸਟ ਹੋ ਗਏ ਹੈਗੇ, ਇਹਨਾਂ ਨੂੰ ਆਪਾਂ ਸਾਈਡ ਤੇ ਕਰ ਲੈਣਾ ਹੈਗਾ ਆ, ਠੰਡੇ ਕਰ ਲੈਣੇ ਆ। ਹਾਂਜੀ, ਹੁਣ ਆਪਾਂ ਅਚਾਰ ਵਾਸਤੇ ਕੜਾਹੀ ਲੈ ਕੇ ਇਹਦੇ ਵਿੱਚ ਜੀ ਆਪਾਂ ਇੱਕ ਕੌਲੀ ਸਰੋਂ ਦਾ ਤੇਲ ਪਾਉਣ ਲੱਗੇ ਹੈਗੇ ਆ। ਹਾਂਜੀ, ਜਦੋਂ ਇਹ ਗਰਮ ਹੋ ਗਿਆ ਤਾਂ ਫਿਰ ਆਪਾਂ ਇਹਨੂੰ ਠੰਡਾ ਕਰ ਲੈਣਾ, ਜਦੋਂ ਥੋੜ੍ਹਾ ਜਿਹਾ ਧੂੰਆਂ ਜਿਹਾ ਨਿਕਲ ਜਾਂਦਾ ਫਿਰ ਬਾਅਦ ਦੇ ਵਿੱਚ ਆਪਣੀ ਜਿਹੜੀ ਹੈਗੀ ਹਲਦੀ ਤੇ ਮਿਰਚਾਂ ਫਰਾਈ ਕਰਨੀ ਆ। ਆਪਣਾ ਜੀ ਤੇਲ ਜਿਹੜਾ ਸਰੋਂ ਦਾ ਇਹ ਗਰਮ ਹੋ ਹੋ ਗਿਆ ਤੇ ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਠੰਡਾ ਕਰ ਲਿਆ ਹੈਗਾ ਆ। ਇਹਦੇ ਵਿੱਚ ਜੀ ਹੁਣ ਆਪਾਂ ਇਹ ਥੋੜ੍ਹਾ ਜਿਹਾ ਸਾਬਤ ਜੀਰਾ ਪਾਉਣਾ ਆ। ਇਹਦੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਜੀ ਹਿੰਗ ਪਾ ਦੇਣੀ ਇਹਦੇ ਵਿੱਚ। ਥੋੜ੍ਹੇ ਜਿਹਾ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਹੈਗਾ ਆ ਕਿਉਂਕਿ ਤੇਲ ਆਪਣਾ ਗਰਮ ਆ ਹੁਣ। ਹਾਂਜੀ, ਹੁਣ ਆਪਾਂ ਇਹਦੇ ਨਾਲ ਹੀ ਮੈਂ ਆਪਣੀ ਜਿਹੜੀ ਹਲਦੀ ਹੈਗੀ ਆ ਤਾਂ ਆਪਣੀਆਂ ਮਿਰਚਾਂ ਇਹਦੇ ਵਿੱਚ ਪਾ ਦੇਣੀਆਂ। ਥੋੜ੍ਹਾ ਜਿਹਾ ਹੌਲੀ ਪਾਉਂਗੀ, ਕਈ ਵਾਰ ਛਿੱਟੇ ਵਗੈਰਾ ਪੈ ਜਾਂਦੇ ਹੈਗੇ ਆ। ਹਾਂਜੀ, ਆਪਾਂ ਇਹਨੂੰ ਹਿਲਾਈ ਜਾਣਾ ਹੈ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਫਰਾਈ ਕਰ ਲੈਣਾ, ਜਦੋਂ ਥੋੜ੍ਹੇ ਸੌਫਟ ਜਿਹੀਆਂ ਹੋ ਗਈਆਂ ਉਹਨਾਂ ਤੱਕ ਆਪਾਂ ਫਰਾਈ ਕਰਨਾ ਹੈਗਾ। ਹਾਂਜੀ, ਜਿਹੜੇ ਆਪਣੇ ਕੋਲ ਮਸਾਲੇ ਸੀ ਆਪਾਂ ਡਰਾਈ ਰੋਸਟ ਕੀਤੇ, ਉਹ ਆਪਾਂ ਇੱਦਾਂ ਦਾ ਹੀ ਦਰਦਰਾ ਪਾਊਡਰ ਬਣਾ ਲਿਆ ਇਹਦਾ। ਕੰਟੀਨਿਊ ਆਪਾਂ ਇਹਨਾਂ ਨੂੰ ਹਿਲਾਈ ਜਾਣਾ ਆ। ਹਲਦੀ ਤੇ ਮਿਰਚਾਂ ਜੀ ਹੁਣ ਕਾਫੀ ਆਪਣੀਆਂ ਫਰਾਈ ਹੋ ਗਈਆਂ, ਥੋੜ੍ਹੀਆਂ ਜਿਹੀਆਂ ਅੱਗੇ ਨਾਲੋਂ ਸੌਫਟ ਹੋ ਗਈਆਂ ਆ। ਹੁਣ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਸੁੱਕੇ ਮਸਾਲੇ ਪਹਿਲਾਂ ਪਾ ਦਿੰਦੇ ਹੈਗੇ ਆ। ਇਹ ਆਪਣੇ ਕੋਲ ਜੀ ਰਾਈ ਹੈਗੀ ਆ, ਇਹਦੇ ਨਾਲ ਫਿਰ ਜੇ ਥੋੜ੍ਹੀ ਜਿਹੀ ਖਟਾਸ ਹੁੰਦੀ ਆ ਤੇ ਫਿਰ ਆਪਣਾ ਅਚਾਰ ਜਲਦੀ ਖਰਾਬ ਨਹੀਂ ਹੁੰਦਾ ਹੈਗਾ। ਨਾਲ ਹੀ ਆਪਾਂ ਇਹ ਕਲੌਂਜੀ ਪਾ ਦੇਣੀ ਹੈਗੀ ਆ। ਚੰਗੀ ਤਰ੍ਹਾਂ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਮਿਲਾ ਦੇਣਾ ਹੈਗਾ ਆ।
ਹਾਂਜੀ, ਨਾਲ ਹੀ ਆਪਣੇ ਕੋਲ ਜਿਹੜੇ ਸੁੱਕੇ ਮਸਾਲੇ ਹੈਗੇ ਉਹ ਆਪਾਂ ਪਾ ਦੇਣੇ ਆ ਹੁਣ। ਹਾਂਜੀ, ਇਹ ਸਾਲਟ ਹੈਗਾ, ਲੂਣ ਜਿਹੜਾ ਇਹਦੇ ਦੋ ਕਾਲਾ ਤੇ ਰੈਗੂਲਰ ਲੂਣ ਜਿਹੜਾ ਹੈਗਾ ਆ, ਪਿੰਕ ਸਾਲਟ, ਇਹ ਮਿਕਸ ਕੀਤਾ ਹੈਗਾ ਆ। ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਜਿਹੜਾ ਪਾ ਸਕਦੇ ਹੈਗੇ ਆ। ਇਹ ਜੀ ਗਰਮ ਮਸਾਲਾ ਹੈਗਾ ਆ। ਹਾਂਜੀ, ਇਹ ਵਾਲੀ ਦੇਗੀ ਮਿਰਚ ਹੈਗੀ ਆ, ਜਸਟ ਕਲਰ ਲਈ ਹੈ, ਜ਼ਿਆਦਾ ਨਹੀਂ ਸਪਾਈਸੀ ਹੁੰਦੀ ਹੈਗੀ, ਕਿਉਂਕਿ ਆਪਾਂ ਮਿਰਚਾਂ ਵੀ ਪਾਈਆਂ ਵਿੱਚ ਗ੍ਰੀਨ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਲਾ ਦੇਣਾ ਹੈਗਾ ਆ। ਇਹ ਜੀ ਆਪਣੇ ਕੋਲ ਅੰਬਚੂਰ ਹੈਗਾ ਆ, ਵਿੱਚ ਇਹ ਪਾ ਦੇਣਾ ਹੈਗਾ ਆ। ਇਹ ਵਾਲੇ ਜੀ ਮਸਾਲੇ ਹੈਗੇ ਆ ਜਿਹੜੇ ਆਪਾਂ ਰੋਸਟ ਕੀਤੇ ਸੀਗੇ, ਥੋੜ੍ਹੇ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਰੱਖਿਆ ਹੈ, ਬਹੁਤ ਜ਼ਿਆਦਾ ਬਰੀਕ ਨਹੀਂ ਕੀਤੇ। ਇਹ ਵੀ ਆਪਾਂ ਸਾਰੇ ਵਿੱਚ ਹੀ ਪਾ ਦੇਣੇ ਹੈਗੇ ਆ। ਬਹੁਤ ਨਾਈਸ ਖੁਸ਼ਬੂ ਆਉਂਦੀ ਹੈ, ਮਸਾਲੇ ਰੋਸਟ ਕੀਤੇ ਹੈਗੇ ਆ। ਚੰਗੀ ਤਰ੍ਹਾਂ ਮਿਲਾ ਦੇਣਾ ਇਹਨਾਂ ਨੂੰ ਵੀ। ਅਚਾਰ ਆਪਣਾ ਜੀ ਆਲਮੋਸਟ ਹੁਣ ਇਹ ਬਣ ਗਿਆ ਹੈਗਾ ਆ। ਇੱਕ ਮਿੰਟ ਹੀ ਹੋਰ ਆਪਾਂ ਇਹਨੂੰ ਬਸ ਪਕਾਉਣਾ ਆ ਤੇ ਫਿਰ ਆਪਾਂ ਸਟੋਵ ਨੂੰ ਕਰ ਦੇਣਾ ਬੰਦ। ਥੋੜ੍ਹਾ ਜਿਹਾ ਆਪਾਂ ਵਿਨੇਗਰ ਪਾਉਣਾ ਹੈਗਾ ਆ ਹੁਣ। ਹਾਂਜੀ, ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਵਿਨੇਗਰ ਪਾਉਂਗੀ। ਇਹ ਵਿਨੇਗਰ ਜੀ ਆਪਾਂ ਘਰ ਦੇ ਵਿੱਚ ਹੀ ਬਣਾਇਆ ਆ, ਹੋਮਮੇਡ ਹੀ ਹੈਗਾ। ਐਪਲ ਦਾ ਸਿਰਕਾ ਜਿਹੜਾ ਹੈਗਾ ਆ, ਆਪਾਂ ਬਹੁਤ ਈਜ਼ੀਲੀ ਘਰ ਦੇ ਵਿੱਚ ਵਿਨੇਗਰ ਬਣਾ ਸਕਦੇ ਹੈਗੇ ਆ, ਜਿਹੜਾ ਆਰਗੈਨਿਕ ਵੀ ਆ ਤੇ ਬਹੁਤ ਵਧੀਆ ਬਣਦਾ ਹੈਗਾ ਆ। ਆਪਾਂ ਨੂੰ ਜ਼ਰੂਰ ਘਰ 'ਚ ਹੀ ਬਣਾ ਲੈਣਾ ਚਾਹੀਦਾ ਆ। ਵਿਨੇਗਰ ਦੇ ਨਾਲ ਫਿਰ ਇਹ ਖਰਾਬ ਨਹੀਂ ਹੁੰਦਾ ਹੈਗਾ ਆਪਣਾ ਅਚਾਰ। ਸ਼ੈਲਫ ਲਾਈਫ ਬਹੁਤ ਇਹਦੀ ਲੰਬੀ, ਲੰਬਾ ਸਮਾਂ ਰੱਖ ਸਕਦੇ ਹੈਗੇ ਆ। ਸਿਰਕਾ ਵੀ ਥੋੜ੍ਹਾ ਜਿਹਾ ਹਾਂਜੀ ਆਪਾਂ ਨੂੰ ਯੂਜ਼ ਕਰ ਲੈਣਾ ਚਾਹੀਦਾ। ਹਾਂਜੀ, ਆਪਾਂ ਸਟੋਵ ਨੂੰ ਕਰ ਦੇਣਾ ਬੰਦ। ਆਲਮੋਸਟ ਅਚਾਰ ਆਪਣਾ ਬਣ ਗਿਆ ਹੈਗਾ ਆ। ਫਿਰ ਜਦੋਂ ਠੰਡਾ ਹੋ ਗਿਆ, ਫਿਰ ਆਪਾਂ ਕਿਸੇ ਵੀ ਢੱਕਣ ਵਾਲੇ ਡੱਬੇ ਦੇ ਵਿੱਚ ਇਹਨੂੰ ਪਾ ਕੇ ਰੱਖਣਾ ਹੈਗਾ, ਏਅਰ ਟਾਈਟ ਕੰਟੇਨਰ ਦੇ ਵਿੱਚ। ਠੰਡਾ ਕਰਕੇ ਪਾਉਣਾ, ਪਰ ਹਜੇ ਨਹੀਂ ਪਾਉਣਾ ਹੈਗਾ। ਹਾਂਜੀ, ਸਟੋਵ ਨੂੰ ਮੈਂ ਕਰ ਦਿੰਦੀ ਬੰਦ। ਦੇਖੋ ਜੀ, ਅਚਾਰ ਆਪਣਾ ਬਣ ਗਿਆ। ਇਹ ਹਲਦੀ ਦਾ ਅਚਾਰ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਆ। ਤੁਹਾਨੂੰ ਪਤਾ ਹੀ ਹੈ ਹਲਦੀ ਆਪਣੇ ਵਾਸਤੇ ਬਹੁਤ ਜ਼ਿਆਦਾ ਗੁੱਡ ਹੈਗੀ ਆ। ਥੋੜ੍ਹਾ ਜਿਹਾ ਦਵਾਈ ਦੇ ਤੌਰ 'ਤੇ ਆਪਾਂ ਨੂੰ ਖਾ ਲੈਣਾ ਚਾਹੀਦਾ ਕਿ ਬਹੁਤ ਜ਼ਿਆਦਾ ਨਹੀਂ ਖਾਣਾ ਚਾਹੀਦਾ ਹੈਗਾ। ਤੇ ਬਹੁਤ ਵਧੀਆ ਚੀਜ਼ ਹੈਗੀ ਆ। ਹਾਂਜੀ, ਆਪਣੀ ਬਹੁਤ ਪ੍ਰੋਬਲਮਾਂ ਨੂੰ ਹਲਦੀ ਠੀਕ ਕਰਦੀ ਹੈਗੀ ਆ। ਤੁਹਾਨੂੰ ਹਲਦੀ ਦਾ ਅਚਾਰ ਜ਼ਰੂਰ ਬਣਾਉਣਾ ਚਾਹੀਦਾ। ਇਹ ਜੀ ਬਹੁਤ ਵਧੀਆ ਬਣਿਆ, ਤੁਸੀਂ ਵੀ ਇਸ ਤਰ੍ਹਾਂ ਬਣਾਉਣਾ। ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।